ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜਿਹੜੀਆਂ ਬੀਬੀਆਂ ਅੰਮ੍ਰਿਤ ਛਕ ਕੇ ਤੇ ਫਿਰ ਵਾਹਿਗੁਰੂ ਜੀ ਸਿਰ ਨਹੀਂ ਢੱਕਦੀਆਂ, ਤੇ ਵਾਹਿਗੁਰੂ ਜੀ ਉਹਨਾਂ ਪਰਥਾਏ ਮੈਂ ਇਹੋ ਹੀ ਕਹਿਣਾ ਚਾਹੂੰਗੀ ਕਿ ਗੁਰੂ ਮਹਾਰਾਜ ਜੀ ਦੇ ਹੁਕਮ ਤੇ ਕਦੇ ਕਿੰਤੂ ਪਰੰਤੂ ਨਹੀਂ। ਵਾਹਿਗੁਰੂ ਜੀ, ਜੇ ਆਪ ਜੀ ਆਪਣੀ ਮੱਤ ਲਾ ਕੇ ਕਿਸੇ ਤਰੀਕੇ ਦੀ ਵੀ ਸਫਾਈ ਦਿਓਗੇ ਤੇ ਅਸੀਂ ਗੁਰੂ ਮਹਾਰਾਜ ਜੀ ਦੀ ਨਜ਼ਰਾਂ ਤੋਂ ਤੇ ਪ੍ਰਵਾਨ ਹੋਵਾਂਗੇ ਹੀ ਨਹੀਂ, ਨਾਲ ਹੀ ਨਾਲ ਆਪਣੀ ਖੁਦ ਦੀ ਨਜ਼ਰਾਂ 'ਚ ਵੀ ਅਸੀਂ ਗਿਰ ਜਾਵਾਂਗੇ, ਕਿਉਂਕਿ ਜਿਹੜਾ ਗੁਰੂ ਦਾ ਨਹੀਂ ਹੁੰਦਾ ਉਹ ਆਪਣੇ ਆਪ ਦਾ ਵੀ ਕਿੱਦਾਂ ਹੋ ਸਕਦਾ ਹੈ? ਜਦੋਂ ਅੰਮ੍ਰਿਤ ਖੰਡੇ ਬਾਟੇ ਦੀ ਪੌਹਲ ਛਕ ਹੀ ਲਈ, ਗੁਰੂ ਮਹਾਰਾਜ ਜੀ ਦੇ ਅੱਗੇ ਸਿਰ ਨਵਾ ਦਿੱਤਾ ਕਿ ਮਹਾਰਾਜ ਹੁਣ ਇਹ ਮੱਤ, ਇਹ ਸਿਰ, ਇਹ ਸਭ ਕੁਝ ਤੇਰਾ, ਫੇਰ ਵੀ ਅੰਦਰ ਆਪਣੀ ਮੱਤ ਰੱਖੀ ਹੋਈ ਹੈ ਤੇ ਮਤਲਬ ਹਾਲੇ ਗੱਲ ਦੂਰ ਦੀ ਹੈ। ਸੋ ਫਿਰ ਵੀ ਮਹਾਰਾਜ ਬਖਸ਼ਣਹਾਰ ਨੇ। ਇਹ ਕਿਤੇ ਵੀ ਆਪਸ਼ਨ ਨਹੀਂ ਹੈ ਕਿ ਅਸੀਂ ਅੰਮ੍ਰਿਤ ਛਕ ਕੇ ਜਿਹੜਾ ਮਹਾਰਾਜ ਅੰਮ੍ਰਿਤ ਦੀ ਦਾਤ ਦਿੱਤੀ ਆ ਤੇ ਉਸ ਤੋਂ ਬਾਅਦ ਅਸੀਂ ਸਿਰ ਜਿਹੜਾ ਹੈ ਉਹ ਨੰਗਾ ਰੱਖੀਏ। ਅਸੀਂ ਬਿਲਕੁਲ ਵੀ ਇਸ ਚੀਜ਼ ਲਈ ਪ੍ਰਵਾਨਗੀ ਨਹੀਂ ਮਹਾਰਾਜ ਨੇ ਦਿੱਤੀ ਆ। ਤੇ ਅਸੀਂ ਅਰਦਾਸ ਕਰੀਏ, ਅਰਦਾਸ ਦਾ ਪੱਲਾ ਨਾ ਛੱਡੀਏ। ਅਗਰ ਅੰਮ੍ਰਿਤ ਛਕਣ ਤੋਂ ਬਾਅਦ ਵੀ ਸਾਡੇ ਤੋਂ ਵਾਹਿਗੁਰੂ ਜੀ ਨਿਭਾ ਨਹੀਂ ਹੁੰਦਾ, ਕੁਝ ਐਸੀ ਮਰਿਆਦਾ ਜਾਂ ਰਹਿਤ ਲੱਗਦੀ ਆ, ਅਰਦਾਸ ਦਾ ਪੱਲਾ ਕਿਉਂ ਛੱਡਣਾ? ਔਰ ਪੰਜਾਂ ਪਿਆਰਿਆਂ ਦੇ ਅੱਗੇ ਬੇਨਤੀ ਕਰਕੇ ਹਰ ਪਰੇਸ਼ਾਨੀ ਦਾ ਹੱਲ ਮਿਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।